ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰੂਦੁਆਰਾ ਸਾਹਿਬ ਸਿੰਘ ਸ਼ਹੀਦਾਂ ਸੋਹਾਣਾ ਵਿਖੇ। ਕਰੋ ਜੀ ਦਰਸ਼ਨ। ਆਹ ਸ਼ੈੱਡ ਹੈ ਜੀ, ਇਹਦੇ ਥੱਲੇ ਕਾਰ ਸੇਵਾ ਵਾਲੀਆਂ ਗੱਡੀਆਂ ਖੜ੍ਹੀਆਂ ਨੇ ਕਾਫੀ, ਜਿਨ੍ਹਾਂ ਨੂੰ ਲੋੜ ਪੈਣ 'ਤੇ ਬਾਬਾ ਜੀ ਵਰਤਦੇ ਆ। ਆਹ ਸਾਰਾ ਪਾਰਕ ਬਣਿਆ ਹੋਇਆ, ਬਹੁਤ ਸੋਹਣੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ ਅਤੇ ਬਹੁਤ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਆਹ ਜਿਹੜਾ ਗੇਟ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਾਜ਼ਾਰ ਵਾਲੇ ਪਾਸੇ ਖੁੱਲ੍ਹਦਾ ਹੈਗਾ। ਇੱਥੋਂ ਤੁਸੀਂ ਦਰਬਾਰ ਸਾਹਿਬ ਜਾ ਸਕਦੇ ਹੋ ਉੱਪਰ। ਉਹ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਪਾਰਕਿੰਗ ਹੈ, ਜਿੱਥੇ ਲੋਕ ਆਪਣੇ ਸਾਧਨ ਖੜ੍ਹਾ ਕੇ ਜਾਂਦੇ ਨੇ, ਮੋਟਰਸਾਈਕਲ, ਕਾਰ, ਜੀਪ ਜੋ ਵੀ ਹੈ। ਇਹ ਸੰਗਤ ਜੀ, ਤੁਸੀਂ ਦਰਬਾਰ ਸਾਹਿਬ ਦੇਖ ਰਹੇ ਹੋ, ਗੁਰਦੁਆਰਾ ਸਿੰਘ ਸ਼ਹੀਦਾਂ ਦਾ ਸੋਹਾਣਾ ਵਿਖੇ। ਬਹੁਤ ਸੋਹਣਾ ਦਰਬਾਰ ਸਾਹਿਬ ਹੈ, ਕਰੋ ਜੀ ਦਰਸ਼ਨ।
ਸੋਈ ਦਸ ਉਪਦੇਸੜਾ ਮੇਰਾ ਮਨ ਅਣਤ ਨ ਕਾਹੂ ਜਾਏ ਜੀਉ। ਸੋਈ ਦਸ ਉਪਦੇਸੜਾ ਮੇਰਾ ਮਨ ਅਣਤ ਨ ਕਾਹੂ ਜਾਏ ਜੀਉ। ਏ ਮਨ ਤੈ ਕੋ ਦੇਵ ਸਾਮੈ ਮਾਰਗ ਦੇਹੁ ਬਤਾਏ ਜੀਉ। ਏ ਮਨ ਤੈ ਕੋ ਦੇਵ ਸਾਮੈ ਮਾਰਗ ਦੇ।
ਬਤਾਏ ਜੀਓ, ਮੈਂ ਮਾਰਗ ਦੇਹੋ ਬਤਾਏ ਜੀਓ।
ਇੱਥੋਂ ਪੌੜੀਆਂ ਉਤਰ ਕੇ ਆਪਾਂ ਚੱਲਦੇ ਹਾਂ ਜੀ ਨੀਚੇ। ਉੱਥੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦੀਆਂ ਨੇ ਸੰਗਤਾਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਪਾਠ ਕਰ ਰਹੀਆਂ ਨੇ। ਆਹ ਦਰਬਾਰ ਸਾਹਿਬ ਹੈ ਜੀ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉੱਧਰ ਵੀ ਸੰਗਤਾਂ ਮੱਥਾ ਟੇਕ ਰਹੀਆਂ। ਇਹ ਸ਼੍ਰੀ ਹੇਮਕੁੰਟ ਸਾਹਿਬ ਦਾ ਮਾਡਲ ਬਣਿਆ ਹੋਇਆ, ਆਹ ਦੇਖ ਸਕਦੇ ਹੋ ਤੁਸੀਂ। ਆਹ ਸਾਰੀ ਸੰਗਤ ਬੈਠ ਕੇ ਉਰੇ ਪਾਠ ਕਰਦੀ ਹੈ। ਲੋਕ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਨੇ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਦਰਬਾਰ ਸਾਹਿਬ। ਇੱਥੋਂ ਕੜਾਹ ਪ੍ਰਸ਼ਾਦ ਦੀ ਪਰਚੀ ਤੁਸੀਂ ਲੈ ਸਕਦੇ ਹੋ ਜੀ, ਦੇਗ ਕਰਵਾ ਸਕਦੇ ਹੋ। ਇਹ ਸਾਹਮਣੇ ਕਾਊਂਟਰ ਲੱਗੇ ਹੋਏ ਨੇ, ਆਹ ਲਿਖਿਆ ਵੀ ਹੋਇਆ ਕੜਾਹ ਪ੍ਰਸ਼ਾਦ। ਇੱਥੋਂ ਸੰਗਤ ਜੀ ਆਪਾਂ ਪ੍ਰਸ਼ਾਦ ਲੈ ਸਕਦੇ ਹਾਂ। ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਬਾਹਰ ਨਿਕਲਦੇ ਹਾਂ ਤਾਂ ਉੱਥੇ ਬਾਬਾ ਜੀ ਪ੍ਰਸ਼ਾਦ ਦਿੰਦੇ ਨੇ। ਸਾਹਿਬ ਸ਼੍ਰੀ ਨਿਸ਼ਾਨ ਸਾਹਿਬ ਜੀ। ਆਹ ਸਾਹਮਣੇ ਜੋੜਾ ਘਰ ਬਣਿਆ ਹੋਇਆ ਜੀ, ਬਹੁਤ ਸੋਹਣੇ ਫੁੱਲ ਪੌਦੇ ਉਰੇ ਲੱਗੇ ਹੋਏ ਨੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਬਹੁਤ ਦੂਰੋਂ ਦੂਰੋਂ ਸੰਗਤਾਂ ਉਰੇ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ। ਇਸ ਸਾਈਡ ਸਰੋਵਰ ਆ ਗਿਆ ਜੀ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲਾਂ ਦੀ ਪਾਰਕਿੰਗ ਆ ਗਈ। ਜੋ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ ਉਹ ਆਪਣੇ ਮੋਟਰਸਾਈਕਲ ਇੱਥੇ ਪਾਰਕ ਕਰਦੇ ਨੇ। ਗੱਡੀਆਂ ਦਾ ਸਟੈਂਡ ਦੂਸਰੇ ਪਾਸੇ ਰਹਿ ਗਿਆ। ਆਹ ਮੇਨ ਗੇਟ ਆ ਗਿਆ ਜੀ, ਜਿਹੜਾ ਮਾਰਕੀਟ ਤੋਂ ਇੱਕ ਮਾਰਕੀਟ ਸਾਈਡ ਸੀ ਅਤੇ ਦੂਸਰੀ ਸਾਈਡ ਜਿਹੜਾ ਮੇਨ ਰੋਡ ਹੋਮਲੈਂਡ ਕਨੀ ਖੁੱਲ੍ਹਦਾ। ਆਹ ਮੇਨ ਗੇਟ ਦੇ ਉੱਪਰ ਜਿਹੜਾ ਜੋੜਾ ਘਰ ਬਣਿਆ ਹੋਇਆ ਉਹਦੀ ਤਸਵੀਰ, ਸੰਗਤਾਂ ਇੱਥੇ ਜੋੜੇ ਜਮ੍ਹਾਂ ਕਰਾਉਂਦੀਆਂ ਨੇ। ਆਹ ਪਾਰਕਿੰਗ ਹੈ ਜੀ ਕਾਰਾਂ ਵਾਸਤੇ, ਬਹੁਤ ਖੁੱਲ੍ਹੀ ਡੁੱਲੀ ਪਾਰਕਿੰਗ ਹੈ ਉਰੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇੱਧਰ ਸੰਗਤ ਜੀ ਤੁਹਾਨੂੰ ਲੈ ਕੇ ਚੱਲਦੇ ਹਾਂ ਲੰਗਰ ਹਾਲ ਵੱਲ।
ਜਿੱਥੇ ਲੱਖਾਂ ਲੋਕ ਆ ਕੇ ਲੰਗਰ ਛਕਦੇ ਆ। ਬਾਬਾ ਜੀ ਵਰਤਾ ਰਹੇ ਹੈ ਚਾਹ, ਬਿਸਕੁਟ, ਰਸ ਅਤੇ ਸੰਗਤ ਬੈਠ ਕੇ ਆਰਾਮ ਨਾਲ ਨਾਲੇ ਸਿਮਰਨ ਕਰਦੀ ਹੈ ਅਤੇ ਨਾਲੇ ਚਾਹ ਪਾਣੀ ਛਕਦੀ ਹੈ। ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਅੰਦਰ ਵੀ ਜਿੱਥੇ ਲੰਗਰ ਬਣਦਾ ਉੱਥੋਂ ਦੇ ਵੀ ਦਰਸ਼ਨ ਕਰਵਾਵਾਂਗੇ। ਬਾਬਾ ਜੀ ਨੂੰ ਬਕਾਇਦਾ ਪੁੱਛਿਆ ਪਹਿਲਾਂ ਕਿ ਬਾਬਾ ਜੀ ਵੀਡੀਓ ਬਣਾ ਸਕਦੇ ਹਾਂ, ਤਾਂ ਉਹਨਾਂ ਨੇ ਜਦੋਂ ਪਰਮਿਸ਼ਨ ਦਿੱਤੀ ਉਸ ਤੋਂ ਬਾਅਦ ਹੀ ਅਸੀਂ ਇੱਥੇ ਵੀਡੀਓ ਬਣਾਉਣ ਵਾਸਤੇ ਲੱਗੇ ਹੋਏ ਹਾਂ। ਆਹ ਤੁਸੀਂ ਦੇਖ ਸਕਦੇ ਹੋ ਸੰਗਤ ਪ੍ਰਸ਼ਾਦਾ ਪਾਣੀ ਛਕ ਰਹੀ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਜਿੱਥੇ ਪ੍ਰਸ਼ਾਦਾ ਪਾਣੀ ਬਣਦਾ। ਆਹ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਬੈਠੇ ਨੇ। ਬਹੁਤ ਖੁੱਲ੍ਹਾ ਹਾਲ ਹੈ। ਇੱਥੇ ਸਾਰਾ ਪ੍ਰਸ਼ਾਦਾ, ਦਾਲ, ਸਬਜ਼ੀ, ਚਾਹ ਪਾਣੀ ਜੋ ਵੀ ਹੈ ਉਰੇ ਹੀ ਬਣਦਾ। ਉਹ ਸਾਰਾ ਸਮਾਨ ਪਿਆ, ਆਟੇ ਦੀਆਂ ਬੋਰੀਆਂ, ਚਾਹ ਪੱਤੀ, ਖੰਡ, ਜੋ ਵੀ ਸਮਾਨ ਹੁੰਦਾ ਉਹ ਸਾਰਾ ਇਸ ਸਟੋਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਹੀ ਹੁੰਦਾ। ਆਹ ਤੁਸੀਂ ਦੇਖ ਸਕਦੇ ਹੋ ਵੱਡੀਆਂ ਮਸ਼ੀਨਾਂ ਰੋਟੀ ਬਣਾਉਣ ਵਾਲੀਆਂ ਸੰਗਤ ਦੇ ਲਈ ਇਹ ਲੱਗੀਆਂ ਹੋਈਆਂ। ਇਹਨਾਂ 'ਚ ਦਾਲ ਪਾਣੀ ਬਣਦਾ ਜੀ, ਜੋ ਵੀ ਤਿਆਰ ਹੁੰਦਾ ਸਮਾਨ ਇਹਨਾਂ ਦੇ ਵਿੱਚ ਹੀ ਹੁੰਦਾ। ਬਹੁਤ ਵੱਡੇ ਵੱਡੇ ਬਰਤਨ ਨੇ ਜੀ ਇਹ ਅਤੇ ਬਹੁਤ ਖੁੱਲ੍ਹਾ ਲੰਗਰ ਹਾਲ ਹੈ। ਇਹ ਬਾਬਾ ਜੀ ਇੱਥੋਂ ਚਾਹ ਲੈ ਕੇ ਜਾ ਰਹੇ ਨੇ। ਆਹ ਤੁਸੀਂ ਦੇਖ ਸਕਦੇ ਹੋ ਇਹ ਸਾਡੀਆਂ ਮਾਤਾ, ਭੈਣਾਂ, ਬੀਬੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਦੇਖ ਸਕਦੇ ਹੋ ਜੀ ਤੁਸੀਂ ਇੱਥੇ ਪ੍ਰਸ਼ਾਦਾ ਬਣ ਰਿਹਾ ਹੈ। ਮਾਤਾ ਹੋਰੀ ਬਣਾ ਰਹੇ ਨੇ। ਆਹ ਪ੍ਰਸ਼ਾਦਾ ਬਣ ਕੇ ਤਿਆਰ ਹੈ ਜੀ।
ਇਹ ਮਾਤਾ ਜੀ ਸੇਵਾ ਕਰ ਰਹੇ ਨੇ।
ਮਾਤਾ ਜੀ, ਉਹ ਆਟਾ ਗੁੰਨਣ ਵਾਲੀ ਮਸ਼ੀਨ ਆ?
ਤੇ ਨਾਲ ਨਾਲ ਸਾਨੂੰ ਦੱਸ ਰਹੇ ਸੀਗੇ ਮਾਤਾ ਜੀ ਕਿ ਕਿਵੇਂ ਪ੍ਰਸ਼ਾਦਾ ਤਿਆਰ ਹੁੰਦਾ ਹੈ, ਕਿਵੇਂ ਆਟਾ ਗੁੰਨਿਆ ਜਾਂਦਾ ਹੈ। ਇਹ ਛੋਟੇ ਛੋਟੇ ਬੱਚੇ ਵੀ ਇੱਥੇ ਸੇਵਾ ਕਰਨ ਲਈ ਆਉਂਦੇ ਨੇ। ਇਹ ਸਾਰੀਆਂ ਸਾਡੀਆਂ ਭੈਣਾਂ ਇੱਥੇ ਸੇਵਾ ਕਰ ਰਹੀਆਂ ਨੇ। ਆਟੇ ਦੀਆਂ ਬੋਰੀਆਂ ਪਈਆਂ ਨੇਗੀਆਂ। ਇੱਥੋਂ ਆਪਾਂ ਲੰਗਰ ਪਾਣੀ ਛਕ ਕੇ ਜਦੋਂ ਬਾਹਰ ਨਿਕਲਦੇ ਹਾਂ, ਇੱਥੇ ਆਹ ਸਾਡੀਆਂ ਭੈਣਾਂ ਬੈਠੀਆਂ ਨੇ, ਇੱਥੇ ਬਰਤਨਾਂ ਦੀ ਸਾਫ਼ ਸਫਾਈ ਹੁੰਦੀ ਹੈ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਜੂਠੇ ਬਰਤਨਾਂ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ। ਇਹ ਸਾਰੀ ਸੰਗਤ ਸੇਵਾ ਕਰ ਰਹੀ ਹੈ। ਇਹ ਸਾਫ਼ ਕੀਤੇ ਹੋਏ ਬਰਤਨ ਨੇ। ਆਹ ਸਾਰੀ ਜਗ੍ਹਾ ਜਿਹੜੀ ਇਹ ਲੰਗਰ ਹਾਲ ਦੀ ਹੈ ਜੀ। ਇੱਥੋਂ ਲੰਗਰ ਹਾਲ ਤੋਂ ਬਾਹਰ ਆ ਕੇ ਤੁਸੀਂ ਹੱਥ ਧੋ ਸਕਦੇ ਹੋ ਜੂਠੇ। ਆਹ ਸਾਰੀ ਕਾਰ ਪਾਰਕਿੰਗ ਆ ਗਈ।
ਯਾਰ, ਉਰਲੇ ਪਾਸੇ ਉਹ ਅਗਰਵਾਲ ਕਿਹੜਾ ਗਾ, ਉਹ ਦੂਜਾ ਜਿੱਥੇ ਆਪਾਂ ਗੱਡੀ ਰੋਕੀ ਸੀ।
ਇੱਥੋਂ ਤੁਸੀਂ ਜਾਣ ਵੇਲੇ ਆਪਣੇ ਜੋੜਾ ਜੁੱਤੀ ਲੈ ਸਕਦੇ ਹੋ।